ਇੱਕ ਇੱਕ ਕਵੀ ਦਰਬਾਰ ਵਿੱਚ ਇੱਕ ਕਵੀ ਦਾ ਹੰਕਾਰ ਦੂਰ ਕਰਨਾ। ਅਨੰਦਪੁਰ ਵਿੱਚ ਜਿਸ ਨੇ ਆਨੰਦਗੜ੍ਹ ਦਾ ਕਿਲ੍ਹਾ ਦੇਖਿਆ ਹੈ, ਉਹ ਸਮਝ ਸਕਦਾ ਹੈ ਕਿ ਸਤਿਗੁਰ ਜੀ ਨਾਲ ਕਿੰਨਾ ਪਿਆਰ ਸੀ ਸਿੱਖ ਸੰਗਤਾਂ ਦਾ, ਕਿੰਨੀ ਰੀਝ ਤੇ ਸ਼ਰਧਾ ਨਾਲ ਕਿਲ੍ਹੇ ਦਾ ਇੱਕ ਇੱਕ ਹਿੱਸਾ ਬਣਾਇਆ ਹੋਇਆ ਹੈ। ਕਿਲ੍ਹੇ ਦੇ ਤਹਿਖਾਨਿਆਂ ਦੀਆਂ ਕੋਠੜੀਆਂ ਵਿੱਚ ਕਵੀਸ਼ਰੀ ਰਿਹਾ ਕਰਦੇ ਸਨ। ਇਹ ਇੱਕ ਕਵੀਸ਼ਰ ਦੀ ਵੱਖਰੀ ਕੋਠੜੀ ਹੁੰਦੀ ਸੀ, ਜਿੱਥੇ ਉਹ ਬੈਠਾ ਹੋਇਆ ਗ੍ਰੰਥਾਂ ਨੂੰ ਵਿਚਾਰਦਾ ਤੇ ਆਪਣੀ ਕਵਿਤਾ ਉਚਾਰਦਾ ਸੀ। ਆਪਣੀ ਕੀਤੀ ਰਚਨਾ ਵਿੱਚ ਸਤਿਗੁਰ ਜੀ ਨੂੰ ਸੁਣਾਇਆ ਕਰਦਾ ਸੀ। ਪਰ ਸਤਿਗੁਰ ਜੀ ਦਾ ਇਹ ਹੁਕਮ ਸੀ ਕਿ ਕੋਈ ਕਵੀਸ਼ਰ ਆਪਣੀ ਕਵਿਤਾ ਲਿਖ ਕੇ ਕਿਲ੍ਹੇ ਤੋਂ ਬਾਹਰ ਨਹੀਂ ਸੀ ਜਾ ਸਕਦਾ। ਦੇਸ਼ ਦੇ ਰਿਵਾਜ ਅਨੁਸਾਰ ਜਿਸ ਦੇ ਦਰਬਾਰ ਵਿੱਚ ਕਵਿਤਾ ਉਚਾਰੀ ਜਾਵੇ, ਉਹ ਕਵਿਤਾ ਉਸੇ ਦੀ ਮਲਕੀਅਤ ਹੁੰਦੀ ਸੀ। ਕਵੀਸ਼ਰ ਨੂੰ ਰੱਜ ਕੇ ਰੋਟੀ ਕੱਪੜਾ ਦਿੱਤਾ ਜਾਂਦਾ ਸੀ ਤਾਂ ਕਿ ਕਵੀਸ਼ਰ ਨੂੰ ਕਿਸੇ ਹੋਰ ਅੱਗੇ ਜਾ ਕੇ ਤਲੀ ਨਾ ਅੱਡਣੀ ਪਵੇ। ਉਹ ਸਦਾ ਇੱਕੋ ਮਾਲਕ ਕੋਲ ਰਹਿੰਦੇ ਸਨ। ਸਤਿਗੁਰ ਜੀ ਕਵੀਸ਼ਰਾਂ ਦੀ ਬਹੁਤ ਕਦਰ ਕਰਦੇ ਸਨ। ਕਿਸੇ ਨੂੰ ਕਿਸੇ ਤਰ੍ਹਾਂ ਦੀ ਤੰਗ ਤੰਗੀ ਨਹੀਂ ਸਨ ਹੋਣ ਦਿੰਦੇ। ਫਿਰ ਵੀ ਐਸੇ ਕਵੀਸ਼ਰ ਸਨ ਜਿਨ੍ਹਾਂ ਨੂੰ ਆਪਣੀ ਰਚਨਾ ਦਾ ਅਭਿਮਾਨ ਸੀ ਤੇ ਉਹ ਸਤਿਗੁਰ ਜੀ ਦੇ ਬਖਸ਼ੇ ਹੋਏ ਧਨ ਪਦਾਰਥ ਤੋਂ ਵੱਧ ਧਨ ਚਾਹੁੰਦੇ ਸਨ। ਉਹ ਆਪਣੀ ਕਵਿਤਾ ਚੁਰਾ ਕੇ ਲੈ ਜਾਂਦੇ ਜਾਂ ਜ਼ੁਬਾਨੀ ਯਾਦ ਕਰਕੇ ਫਿਰ ਬਾਹਰ ਜਾ ਕੇ ਲਿਖ ਲੈਂਦੇ, ਕਿਉਂਕਿ ਸਾਹਿਬਾਂ ਦੇ ਘਰੋਂ ਹੁਕਮ ਨਹੀਂ ਸੀ ਕਿ ਜਿਸ ਕਾਗਜ਼ ਉੱਤੇ ਕਵਿਤਾ ਲਿਖੀ ਹੋਈ ਹੋਵੇ, ਉਹ ਬਾਹਰ ਚਲੀ ਜਾਵੇ। ਇੱਕ ਹੰਸਰਾਜ ਕਵੀ ਸੀ। ਉਸ ਨੂੰ ਕੁਝ ਅਭਿਮਾਨ ਹੋ ਗਿਆ ਕਿ ਉਹ ਚੰਗੀ ਕਵਿਤਾ ਲਿਖ ਸਕਦਾ ਹੈ, ਉਹਦੇ ਵਰਗੇ ਕਵਿਤ ਸਵੱਈਏ ਕੋਈ ਨਹੀਂ ਰਚ ਸਕਦਾ। ਜੇਕਰ ਉਹ ਆਪਣੀ ਕਵਿਤ ਸਵੱਈਏ ਲੈ ਕੇ ਬਾਹਰ ਜਾਵੇ ਤਾਂ ਕਿਸੇ ਰਾਜੇ ਬਾਦਸ਼ਾਹ ਨੂੰ ਸੁਣਾਵੇ ਤਾਂ ਬਹੁਤਾ ਧਨ ਪ੍ਰਾਪਤ ਕਰ ਸਕਦਾ ਹੈ। ਉਸ ਧਨ ਨਾਲ ਉਹਦੀਆਂ ਸਾਰੀਆਂ ਲੋੜਾਂ ਪੂਰੀਆਂ ਹੀ ਨਹੀਂ ਹੁੰਦੀਆਂ, ਸਗੋਂ ਉਹ ਚੰਗੇ ਅਮੀਰਾਂ ਵਿੱਚੋਂ ਗਿਣਿਆ ਜਾਵੇਗਾ। ਉਹ ਵੀ ਰੱਥ ਜਾਂ ਹਾਥੀ ਉੱਤੇ ਚੜ੍ਹ ਕੇ ਉਸੇ ਤਰ੍ਹਾਂ ਤੁਰੇਗਾ ਜਿਵੇਂ ਅਕਬਰ ਦਾ ਇੱਕ ਰਤਨ ਤਾਨਸੈਨ ਤੁਰਿਆ ਕਰਦਾ ਸੀ। ਮਾਇਆ ਤੇ ਵਡਿਆਈ ਉਹਦੇ ਚਰਨਾਂ ਵਿੱਚ ਰੁਲੇਗੀ। ਐਸੇ ਵਿਚਾਰ ਕਰਕੇ ਉਸ ਨੇ ਸੋਚਿਆ ਕਿ ਹੁਣ ਕਵਿਤਾ ਕਿਵੇਂ ਚੁਰਾਈ ਜਾਵੇ। ਕਾਗਜ਼ ਤਾਂ ਫੜਿਆ ਜਾਵੇਗਾ, ਕਿਉਂਕਿ ਰੋਜ਼ ਤਲਾਸ਼ੀ ਹੁੰਦੀ ਹੈ। ਆਖਰ ਕਵੀ ਸੀ, ਨਵੀਂ ਹੀ ਚਲਾਕੀ ਸੁੱਝੀ। ਉਸ ਨੇ ਆਪਣੇ ਪੱਟ ਉੱਤੇ ਕਵਿਤਾ ਲਿਖ ਲਈ। ਪੱਟ ਉੱਤੇ ਕਵਿਤਾ ਲਿਖ ਕੇ ਉੱਪਰ ਧੋਤੀ ਕਰ ਲਈ। ਉਸ ਦਾ ਖਿਆਲ ਸੀ ਕਿ ਜੋ ਕੁਝ ਪਰਦੇ ਤੇ ਪਰਦੇ ਦੇ ਓਹਲੇ ਹੈ, ਉਸ ਦਾ ਸਤਿਗੁਰ ਜੀ ਨੂੰ ਗਿਆਨ ਨਹੀਂ। ਸੇਵਾਦਾਰ ਸਿਰਫ ਜੇਬ ਦੇਖੇਗਾ ਤੇ ਬਾਹਰ ਜਾਣ ਦੇਵੇਗਾ। ਪਰ ਉਸ ਨੂੰ ਕੀ ਪਤਾ ਸੀ ਕਿ ਚੋਜੀ ਪ੍ਰੀਤਮ ਸਭ ਜਾਣਦਾ ਹੈ। ਉਹ ਦਾਤਾਰ ਕੋਲੋਂ ਕੁਝ ਨਹੀਂ ਭੁੱਲਾ। ਉਹ ਤਾਂ ਘਟ ਘਟ ਦੀ ਜਾਣਨਹਾਰ ਪ੍ਰਭੂ ਹੈ। ਤ੍ਰਵੈ ਕਾਲ ਦ੍ਰਿਸ਼ਟ ਹਨ, ਉਹਨਾਂ ਕੋਲੋਂ ਕੁਝ ਨਹੀਂ ਲੁਕਿਆ। ਸਾਹਿਬਾਂ ਨੂੰ ਉਸ ਵੇਲੇ ਪਤਾ ਲੱਗ ਗਿਆ ਜਦੋਂ ਹੰਸਰਾਜ ਨੇ ਚੋਰੀ ਕਰਨ ਦਾ ਵਿਚਾਰ ਚਿੱਤ ਵਿੱਚ ਚਿਤਵਿਆ।
ਸਤਿਗੁਰ ਜੀ ਮਨ ਦੀ ਮੌਜ ਵਿੱਚ ਬੈਠੇ ਸਨ ਕਿ ਅਚਾਨਕ ਉਹਨਾਂ ਨੇ ਹਜ਼ੂਰੀ ਸੇਵਾਦਾਰ ਨੂੰ ਕੋਲ ਸੱਦਿਆ ਤੇ ਆਖਿਆ, ਹੁਣੇ ਪਾਣੀ ਖੁੱਲ੍ਹਾ ਗਰਮ ਕਰੋ, ਤੇਲ ਤੇ ਦਹੀਂ ਦਾ ਪ੍ਰਬੰਧ ਕਰੋ, ਕਵੀਸ਼ਰਾਂ ਨੂੰ ਇਸ਼ਨਾਨ ਕਰਾਇਆ ਜਾਵੇਗਾ। ਅਸਾਂ ਦੀ ਇੱਛਾ ਹੈ ਕਿ ਜਿਸ ਸਮੇਂ ਕਵੀਜਨ ਗ੍ਰੰਥਾਂ ਨੂੰ ਪੜ੍ਹਦੇ ਤੇ ਰਚਨਾ ਕਰਕੇ ਬਾਹਰ ਆਉਣ ਤਾਂ ਉਹਨਾਂ ਦਾ ਇਸ਼ਨਾਨ ਕਰਾਇਆ ਜਾਵੇ। ਬਹੁਤ ਚਿਰ ਹੋਇਆ ਹੈ ਉਹਨਾਂ ਦੀ ਸੇਵਾ ਚੰਗੀ ਤਰ੍ਹਾਂ ਨਹੀਂ ਹੋਈ। ਕਿਵੇਂ ਵੀ ਹੋਵੇ ਦਹੀਂ ਤੇ ਤੇਲ ਦਾ ਪ੍ਰਬੰਧ ਕੀਤਾ ਜਾਵੇ। ਸੱਤ ਬਚਨ ਜੀ, ਹੁਣੇ ਹੀ ਹੁਣੇ ਹੀ ਹੁਕਮ ਦੀ ਪਾਲਣਾ ਹੋ ਜਾਵੇਗੀ। ਇਹ ਆਖ ਕੇ ਸੇਵਾਦਾਰ ਚਲਿਆ ਗਿਆ ਤੇ ਗੁਰੂ ਕੇ ਲੰਗਰ ਵਿੱਚ ਦੇਗੇ ਪਾਣੀ ਦੇ ਰੱਖ ਦਿੱਤੇ ਜੋ ਗਰਮ ਹੋ ਜਾਣ। ਦਹੀਂ ਦੇ ਦੋ ਮਟਕੇ ਪਹਿਲਾਂ ਹੀ ਤਿਆਰ ਸਨ। ਇਸ਼ਨਾਨ ਦਾ ਪ੍ਰਬੰਧ ਕੀਤਾ ਗਿਆ। ਸਤਿਗੁਰ ਜੀ ਨੇ ਕਵੀਸ਼ਰਾਂ ਦੇ ਅਸਥਾਨਾਂ ਤੇ ਸੇਵਾਦਾਰਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਜਦੋਂ ਕਵੀਸ਼ਰ ਜਨ ਆਪੋ ਆਪਣੇ ਕਮਰੇ ਵਿੱਚੋਂ ਬਾਹਰ ਨਿਕਲਣ ਤਾਂ ਉਹਨਾਂ ਨੂੰ ਸੁਨੇਹਾ ਦੇਣਾ ਕਿ ਸਤਿਗੁਰ ਜੀ ਬੁਲਾਉਂਦੇ ਹਨ। ਕੋਈ ਕਵੀਸ਼ਰ ਸਤਿਗੁਰ ਜੀ ਦੇ ਮਿਲੇ ਬਿਨਾਂ ਬਾਹਰ ਨਾ ਜਾਵੇ। ਵੇਲਾ ਆ ਗਿਆ, ਹਰ ਇੱਕ ਕਵੀਸ਼ਰ ਕਵਿਤਾ ਲਿਖ ਕੇ ਬਾਹਰ ਨਿਕਲਿਆ ਤਾਂ ਉਸ ਨੂੰ ਸੁਨੇਹਾ ਮਿਲਦਾ ਗਿਆ ਕਿ ਸਤਿਗੁਰ ਜੀ ਬੁਲਾਉਂਦੇ ਹਨ। ਸਾਰੇ ਕਵੀਸ਼ਰਾਂ ਨੂੰ ਇਹ ਸੁਨੇਹਾ ਸੁਣ ਕੇ ਪ੍ਰਸੰਨਤਾ ਹੋਈ, ਪਰ ਹੰਸਰਾਜ ਘਬਰਾ ਗਿਆ। ਉਹਦੇ ਪਾਪ ਨੇ ਉਸ ਨੂੰ ਭੈਭੀਤ ਕਰ ਦਿੱਤਾ। ਖੈਰ, ਉਸ ਨੂੰ ਅਜੇ ਹੌਸਲਾ ਸੀ ਕਿ ਗੁਰੂ ਜੀ ਨੇ ਕਿਹੜਾ ਲੀੜੇ ਚੁੱਕਣੇ ਹਨ। ਉਹ ਵੀ ਹਜ਼ੂਰੀ ਵਿੱਚ ਪਹੁੰਚ ਗਿਆ। ਜਦ ਉਸਨੇ ਨਮਸਕਾਰ ਕੀਤੀ ਤਦ ਸਤਿਗੁਰ ਜੀ ਨੇ ਆਖ ਸਤਿਗੁਰ ਜੀ ਆਖ ਰਹੇ ਸਨ, ਸਾਰੇ ਕਵੀਜਨ ਇਸ਼ਨਾਨ ਕਰਨ, ਪਾਣੀ ਗਰਮ, ਦਹੀਂ ਤੇ ਤੇਲ ਸਾਬਣ ਦਾ ਪ੍ਰਬੰਧ ਹੈ। ਬੜੀ ਰੀਝ ਨਾਲ ਇਸ਼ਨਾਨ ਕੀਤਾ ਜਾਵੇ। ਸੇਵਾਦਾਰ ਹਾਜ਼ਰ ਰਹਿਣਗੇ ਤੇ ਸੇਵਾ ਕਰਨਗੇ। ਇਹ ਅਸਾਂ ਦੀ ਖੁਸ਼ੀ ਹੈ। ਸਤਿਗੁਰ ਜੀ ਦੇ ਇਸ ਹੁਕਮ ਨੂੰ ਸਾਰਿਆਂ ਨੇ ਸਿਰ ਮੱਥੇ ਮੰਨਿਆ, ਪਰ ਹੰਸਰਾਜ ਦਾ ਤਨ ਮਨ ਕੰਬ ਗਿਆ। ਉਸ ਨੇ ਸਾਹਿਬਾਂ ਅੱਗੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਖਿਮਾ ਕਰੋ, ਮੈਂ ਅੱਜ ਇਸ਼ਨਾਨ ਨਹੀਂ ਕਰਨਾ। ਮੈਨੂੰ ਤਈਏ ਦਾ ਤਾਪ ਹੋ ਜਾਂਦਾ ਹੈ। ਅੱਜ ਵਾਰੀ ਹੈ, ਇਸ਼ਨਾਨ ਕਰਨ ਨਾਲ ਹੁਣੇ ਹੀ ਅਸਰ ਪੈ ਜਾਵੇਗਾ। ਅੱਗੇ ਹੀ ਮੈਂ ਬਹੁਤ ਤੰਗ ਹੋਇਆ ਹਾਂ, ਮੈਂ ਫਿਰ ਕਿਸੇ ਦਿਨ ਇਸ਼ਨਾਨ ਕਰ ਲਵਾਂਗਾ। ਹੰਸਰਾਜ ਦੀ ਇਹ ਬੇਨਤੀ ਸੁਣ ਕੇ ਸਾਹਿਬ ਹੱਸ ਪਏ। ਉਹਨਾਂ ਦੇ ਹੱਸਣ ਨਾਲ ਹੰਸਰਾਜ ਦਾ ਭੱਠਾ ਬੈਠ ਗਿਆ। ਉਹ ਹੇਠਾਂ ਉੱਪਰ ਦੇਖਣ ਲੱਗਾ। ਅਜੇ ਉਹ ਕੋਈ ਬਹਾਨਾ ਸੋਚ ਹੀ ਰਿਹਾ ਸੀ ਕਿ ਉੱਥੋਂ ਖਿਸਕ ਜਾਵੇ ਕਿ ਸਤਿਗੁਰ ਜੀ ਨੇ ਫਰਮਾਇਆ, ਕਿਉਂ ਭਾਈ ਹੰਸਰਾਜ, ਤੈਨੂੰ ਤਈਏ ਦਾ ਤਾਪ ਹੈ ਜਾਂ ਕਵਿਤਾ ਕਰਨ ਦਾ ਹੰਕਾਰ ਦਾ ਤਾਪ ਹੈ? ਕੀ ਤੇਰਾ ਵਿਚਾਰ ਹੈ ਕਿ ਤੂੰ ਸਭ ਤੋਂ ਚੰਗੇ ਸਵਈਏ ਜਾਂ ਕਵਿਤ ਉਚਾਰਦਾ ਹੈ? ਤੇਰੇ ਕਵਿਤਾਂ ਦੀ ਕੀਮਤ ਕਿਸੇ ਹੋਰ ਥਾਂ ਬਹੁਤ ਪੈ ਸਕਦੀ ਹੈ। ਇਸੇ ਹੰਕਾਰ ਦੇ ਅਸਰ ਨਾਲ ਹੀ ਤੇਰਾ ਤਨ ਮਨ ਗਰਮ ਹੈ। ਤੂੰ ਇਸ਼ਨਾਨ ਨਹੀਂ ਕਰਨਾ ਚਾਹੁੰਦਾ। ਅਸਾਂ ਦਾ ਪਰਮ ਧਰਮ ਹੈ ਕਿ ਤੁਸਾਂ ਦੇ ਹੰਕਾਰ ਰੋਗ ਨੂੰ ਦੂਰ ਕਰੀਏ। ਇਸ ਵਾਸਤੇ ਜੇਕਰ ਤੁਸਾਂ ਇਸ਼ਨਾਨ ਨਹੀਂ ਕਰਨਾ ਤਾਂ ਨਾ ਸਹੀ। ਸਤਿਗੁਰ ਜੀ ਦੇ ਇਨ੍ਹਾਂ ਬਚਨਾਂ ਨੇ ਸਾਰੇ ਕਵੀਸ਼ਰਾਂ ਨੂੰ ਹੈਰਾਨੀ ਵਿੱਚ ਸੁੱਟ ਦਿੱਤਾ ਕਿ ਕੀ ਮਾਮਲਾ ਹੈ। ਹੰਸਰਾਜ ਹੁਣ ਨਾ ਹੇਠਲੀ ਦੰਦੀ ਸੀ ਤੇ ਨਾ ਉੱਪਰਲੀ ਦੰਦੀ ਸੀ। ਸਾਹਿਬਾਂ ਨੇ ਬਚਨ ਕੀਤਾ, ਹੇ ਕਵੀ ਜਨੋ ਸੁਣੋ, ਭਾਈ ਹੰਸਰਾਜ ਜੀ ਨੇ ਇੱਕ ਸਵਈਆ ਉਚਾਰਿਆ ਹੈ। ਇਸ ਦਾ ਵਿਚਾਰ ਹੈ ਕਿ ਇਸ ਸਵਈਏ ਦਾ ਅਰਥ ਕਿਸੇ ਨੂੰ ਆਉਣਾ ਔਖਾ ਹੈ।
ਤੇ ਇਹ ਸਵਈਆ ਬਹੁਤ ਚੰਗਾ ਹੈ। ਜੇਕਰ ਕਿਸੇ ਰਾਜੇ ਮਹਾਰਾਜੇ ਨੂੰ ਸੁਣਾਇਆ ਜਾਵੇ ਤਾਂ ਬਹੁਤੀ ਮਾਇਆ ਮਿਲ ਸਕਦੀ ਹੈ। ਅਸਾਂ ਤੋਂ ਓਹਲੇ ਕਰਕੇ ਬਾਹਰ ਖੜਨ ਵਾਸਤੇ ਉਸ ਸਵਈਏ ਨੂੰ ਭਾਈ ਹੰਸਰਾਜ ਨੇ ਆਪਣੇ ਪੱਟ ਉੱਤੇ ਲਿਖ ਲਿਆ ਹੈ। ਇਹ ਸੁਣ ਕੇ ਸਾਰੇ ਕਵੀਸ਼ਰ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪਏ। ਉਹ ਹੈਰਾਨ ਸਨ ਕਿ ਭਾਈ ਹੰਸਰਾਜ ਨੇ ਐਸੀ ਚੋਰੀ ਕਰਨ ਦਾ ਕਿਉਂ ਯਤਨ ਕੀਤਾ ਹੈ। ਗੁਰੂ ਘਰ ਵਿੱਚ ਕਿਸ ਗੱਲ ਦਾ ਘਾਟਾ ਹੈ? ਇੱਥੇ ਤਾਂ ਸਭ ਕੁਝ ਹੈ। ਸਾਹਿਬਾਂ ਨਾਲ ਤਾਂ ਪਾਤਸ਼ਾਹ ਦਾ ਮੁਕਾਬਲਾ ਨਹੀਂ ਹੋ ਸਕਦਾ। ਰਿੱਧੀਆਂ ਸਿੱਧੀਆਂ ਇੱਥੇ ਵੱਸਦੀਆਂ ਹਨ। ਮਾਇਆ ਬੱਪਰੀ ਸੇਵਾ ਕਰਦੀ ਹੈ। ਰਾਜੇ ਮਹਾਰਾਜੇ ਚਰਨ ਪਰਸ ਕੇ ਨਿਹਾਲ ਹੁੰਦੇ ਹਨ। ਐਸੇ ਦਾਤੇ ਦਾ ਘਰ ਛੱਡ ਕੇ ਹੋਰ ਘਰ ਵੱਲ ਤੱਕਣਾ ਸਰਾਸਰ ਭੁੱਲ ਹੈ। ਕਦੀ ਐਸੀ ਵਿਚਾਰ ਨਹੀਂ ਚਿਤਵਣਾ ਚਾਹੀਦਾ। ਹੰਸਰਾਜ ਨੇ ਬਹੁਤ ਮਾੜਾ ਕੀਤਾ ਹੈ, ਕਵੀਸ਼ਰਾਂ ਦੀ ਜਮਾਤ ਨੂੰ ਬਦਨਾਮ ਕੀਤਾ ਹੈ। ਸਾਹਿਬਾਂ ਨੇ ਬਚਨ ਕੀਤਾ, ਜਿਹੜਾ ਸਵਈਆ ਇਹਨਾਂ ਨੇ ਲਿਖਿਆ ਹੈ, ਉਹ ਅਸਾਂ ਨੂੰ ਆਉਂਦਾ ਹੈ। ਇਹ ਆਖ ਕੇ ਸਾਹਿਬਾਂ ਨੇ ਬ੍ਰਹਮ ਵਿਦਿਆ ਦੇ ਬਲ ਨਾਲ ਸਾਰਾ ਸਵਈਆ ਕਵੀਸ਼ਰਾਂ ਨੂੰ ਸੁਣਾ ਦਿੱਤਾ। ਕਵੀਸ਼ਰ ਸੁਣ ਕੇ ਧੰਨ ਸਤਿਗੁਰ ਜੀ, ਧੰਨ ਸਤਿਗੁਰ ਜੀ ਉਚਾਰਨ ਲੱਗੇ, ਪਰ ਹੰਸਰਾਜ ਹੱਸਦਾ ਸਿਰ ਚਕਰਾਉਣ ਲੱਗਾ। ਉਹਦੀ ਆਤਮਾ ਸ਼ਰਮਿੰਦੀ ਹੋ ਕੇ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗੀ। ਆਤਮਾ ਦੀ ਕੂਕ ਸੀ, ਇਹ ਕੀ ਕੀਤਾ? ਮਹਾਮੂਰਖਤਾ ਹੀ ਕੀਤੀ ਕਿ ਨਹੀਂ? ਦਾਤੇ ਦੇ ਘਰੋਂ ਮਿਲਦੀ ਮਿਲਦਾ ਹੈ, ਚਾਰ ਛਿੱਲੜਾਂ ਖਾਤਰ ਅਸੀਂ ਬਦਨਾਮੀ ਝੱਲੀ। ਵਾਹ ਰੀ ਕਿਸਮਤ, ਹੁਣ ਸਾਰਿਆਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਿਆ। ਕੀ ਆਖਣਗੇ ਲੋਕੀ, ਕੀ ਖਿਆਲ ਕਰਨਗੇ ਕਵੀਸ਼ਰ? ਕੀ ਇਹ ਨਹੀਂ ਸੋਚਦੇ ਹੋਣਗੇ ਕਿ ਹੰਸਰਾਜ ਨੇ ਇਹ ਸਵਈਆ ਸ਼ਾਇਦ ਸਤਿਗੁਰ ਜੀ ਦੀ ਰਚਨਾ ਦਾ ਹੀ ਚੋਰੀ ਕੀਤਾ ਹੈ। ਖਾਮਖਾਹ ਚੋਰ ਬਣਿਆ, ਇੱਜ਼ਤ ਖਾਕ ਵਿੱਚ ਰਲਾ ਲਈ, ਪਰ ਅਬ ਪਛਤਾਏ ਕਿਆ ਹੋਤ ਜੋ ਚਿੜੀਆ ਚੁਗ ਗਈ ਖੇਤ। ਹੇ ਕਵੀਸ਼ਰ ਜੀ, ਸਤਿਗੁਰ ਜੀ ਬੋਲੇ, ਤੁਸਾਂ ਦਾ ਇਲਾਜ ਕਰਨ ਵਾਸਤੇ ਤੁਸਾਂ ਨੂੰ ਦਵਾਈ ਦਿੱਤੀ ਜਾਵੇਗੀ। ਇਹ ਆਖ ਕੇ ਸਾਹਿਬਾਂ ਨੇ ਧੰਨਾ ਸਿੰਘ ਨਾਮ ਦੇ ਇੱਕ ਘਾਹੀ ਸਿੱਖ ਨੂੰ ਸੱਦਾ ਮੰਗਵਾਇਆ। ਜਦ ਉਹ ਆ ਗਿਆ ਤਾਂ ਉਸ ਨੇ ਸਾਹਿਬਾਂ ਨੂੰ ਕਿਹਾ, ਭਾਈ ਧੰਨਾ ਸਿੰਘ, ਇਹ ਕਵੀਸ਼ਰ ਜੀ ਤੁਸਾਂ ਪਾਸੋਂ ਕੋਈ ਕਵਿਤਾ ਸੁਣਨਾ ਚਾਹੁੰਦੇ ਹਨ, ਇੱਕ ਸਵਈਆ ਜੋੜ ਕੇ ਸੁਣਾਓ। ਦਾਤੇ ਦਾ ਇਸ਼ਾਰਾ ਸੁਣ ਕੇ ਉਸੇ ਵੇਲੇ ਧੰਨਾ ਸਿੰਘ ਨੇ ਇੱਕ ਸਵਈਆ ਇਉਂ ਸੁਣਵਾ ਦਿੱਤਾ। ਗੁੜ ਹੰਸਰਾਜ ਕਵੀ ਧੰਨਾ ਸਿੰਘ ਨੂੰ ਜਾਣਦਾ ਸੀ ਕਿ ਉਹ ਕਵਿਤਾ ਨਹੀਂ ਉਚਾਰਦਾ ਸੀ ਤੇ ਨਾ ਹੀ ਵਿਦਵਾਨ ਸੀ। ਸਤਿਗੁਰ ਜੀ ਦੀ ਮਿਹਰ ਨਾਲ ਉਸਨੇ ਉਪਰੋਕਤ ਸਵਈਏ ਦੀ ਰਚਨਾ ਕਰ ਦਿੱਤੀ। ਹੰਸਰਾਜ ਸਤਿਗੁ ਸਤਿਗੁਰ ਜੀ ਦੀ ਚਰਨੀਂ ਡਿੱਗਾ। ਉਸਨੇ ਕਿਹਾ, ਮੈਨੂੰ ਖਿਮਾ ਬਖਸ਼ੋ, ਮੈਂ ਅੱਗੇ ਨੂੰ ਐਸੀ ਚੋਰੀ ਨਹੀਂ ਕਰਾਂਗਾ। ਸਾਹਿਬਾਂ ਨੇ ਉਸ ਨੂੰ ਖਿਮਾ ਬਖਸ਼ੀ ਤੇ ਅੱਗੇ ਨੂੰ ਕਿਸੇ ਨੂੰ ਹੌਸਲਾ ਨਾ ਪਿਆ ਕਿ ਕਵੀ ਕਵਿਤਾ ਦੀ ਚੋਰੀ ਕਰੇ। ਇਸ ਦੇ ਪਿੱਛੇ ਸਾਰੀ ਕਵੀਸ਼ਰਾਂ ਦੇ ਨੇ ਨਾਲ ਹੰਸਰਾਜ ਨੂੰ ਵੀ ਇਸ਼ਨਾਨ ਕੀਤਾ।